ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਵਿਦੇਸ਼ ਦੀ ਧਰਤੀ ਤੋਂ ਕਬੱਡੀ ਵਿੱਚ ਮੱਲਾਂ ਮਾਰ ਕੇ ਦੋ ਨੌਜਵਾਨ ਜਿਹੜੇ ਨੇ ਵਾਪਸ ਪਰਤੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜ਼ੋਰਦਾਰ ਤਰੀਕੇ ਨਾਲ ਉਹਨਾਂ ਦਾ ਅ, ਸਵਾਗਤ ਕੀਤਾ ਜਾ ਰਿਹਾ ਹੈ। ਸਵਾਗਤ ਦੀਆਂ ਤਸਵੀਰਾਂ ਅ, ਤੁਸੀਂ ਵੇਖ ਸਕਦੇ ਹੋ, ਬੇਹੱਦ ਖੁਸ਼ੀ ਜਿਹੜੀ ਹੈਗੀ ਇੱਥੇ ਉਹ ਜ਼ਾਹਿਰ ਕੀਤੀ ਜਾ ਰਹੀ ਹੈ। ਉਹ ਸਵਾਗਤ ਦੀਆਂ ਇਹ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿ ਅ, ਜਿਹੜਾ ਉਹਨਾਂ ਦਾ ਸਵਾਗਤ ਇਸ ਵਕਤ ਕੀਤਾ ਜਾ ਰਿਹਾ। ਤਮਾਮ ਲੋਕ ਜਿਹੜੇ ਨੇ ਇੱਥੇ ਮੌਜੂਦ ਨੇ, ਪੇਰੈਂਟਸ ਮੌਜੂਦ ਨੇ, ਕੋਚਿਸ ਜਿਹੜੇ ਨੇ ਉਹ ਮੌਜੂਦ ਨੇ। ਤਾਂ ਇਹ ਤਸਵੀਰ ਤੁਸੀਂ ਵੇਖ ਰਹੇ ਹੋ, ਅ, ਪੁਲਿਸ ਗੇਮਸ ਜਿਹੜੀਆਂ ਹੋਈਆਂ ਤੇ ਏਸ਼ੀਅਨ ਗੇਮਸ ਜਿਹੜੇ ਹੋਈਆਂ, ਉਹਨਾਂ ਵਿੱਚ ਮੱਲਾਂ ਮਾਰਨ ਤੋਂ ਬਾਅਦ ਇਹ ਨੌਜਵਾਨ ਜਿਹੜੇ ਨੇ ਅ, ਵਾਪਿਸ ਇੱਥੇ ਪਹੁੰਚੇ ਨੇ ਤੇ ਪਹੁੰਚਣ ਤੇ ਉਹਨਾਂ ਦਾ ਸਵਾਗਤ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਤਾਂ ਗੱਲਬਾਤ ਕਰ ਲੈਂਦੇ ਹਾਂ ਆਪਾਂ। ਅ, ਬਾਈ ਜੀ, ਕਿਆ- ਕੀ ਨਾਮ ਹੈ ਤੁਹਾਡਾ, ਕਿੱਥੇ ਖੇਡ ਗਏ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ। ਮੈਂ ਯੂ ਐਸ ਏ ਖੇਡ ਕੇ ਆਇਆ, ਅਮਰੀਕਾ ਜੀ।
ਕਿਹੜੀ ਗੇਮ ਸੀ, ਕਿਸ ਤਰੀਕੇ ਦਾ,
ਮੈਂ ਰੈਸਲਿੰਗ ਗਿਆ ਸੀ, ਕੁ- ਕੁਸ਼ਤੀ ਆਪਣੀ ਕਹਿੰਦੇ ਨੇ ਜੀ, ਉਹ 'ਚ ਗਿਆ ਸੀਗਾ ਜੀ, ਵਰਲਡ ਪੁਲਿਸ ਜੀ।
ਕਿਸ ਤਰੀਕੇ ਦੀ ਅਚੀਵਮੈਂਟ ਰਹੀਆਂ ਨੇ?
ਵਧੀਆ ਰਹੀਆਂ ਜੀ।
ਕੀ ਕਹਿਣਾ ਚਾਹੋਗੇ, ਕ੍ਰੈਡਿਟ ਕਿਹਨੂੰ ਦਵੋਗੇ ਫਿਰ ਇਸ ਦਾ?
ਕੋਚਾਂ ਨੂੰ ਆ ਜੀ ਮੇਰੇ ਨੂੰ, ਜਿਨ੍ਹਾਂ ਨੇ ਇੰਨੀ ਮਿਹਨਤ ਕਰਾਈ ਆ, ਇਸ ਤੱਕ ਪਹੁੰਚਾਇਆ ਮੈਨੂੰ ਜੀ।
ਅੱਗੇ ਦੀ ਤਿਆਰੀ ਕੀ ਹੈ, ਕੀ ਕੁਝ ਕਰਨਾ ਅੱਗੇ?
ਅੱਗੇ ਦੀ ਤਿਆਰੀ ਜੀ, ਏਸ਼ੀਆ 'ਚੋਂ ਮੈਡਲ ਲੈਣਾ, ਵਰਲਡ 'ਚੋਂ ਮੈਡਲ ਲੈਣਾ ਜੀ ਸੋਚਿਆ।
ਤੁਹਾਡਾ ਕੀ ਨਾਮ ਹੈ ਜੀ?
ਪ੍ਰਨਾਮ ਸਿੰਘ ਜੀ।
ਰਾਮ ਜੀ, ਦੂਜੀ ਵਾਰ ਫਿਰ ਮੈਡਲ ਲੈ ਕੇ ਆ ਗਏ ਹੋ,
ਹਾਂਜੀ ਹਾਂਜੀ ਹਾਂਜੀ।
ਕਿੱਥੇ ਖੇਡ ਕੇ ਆਏ ਹੋ, ਕਿਸ ਤਰੀਕੇ ਦਾ,
ਹੁਣ ਕਿਰਗਿਸਤਾਨ ਜੀ, ਅੰਡਰ ਫਿਫਟੀਨ ਏਸ਼ੀਆ ਚੈਂਪੀਅਨਸ਼ਿਪ ਹੋਈ ਸੀ। ਹਾਂਜੀ।
ਤੇ ਕਿਹੜਾ ਮੈਡਲ ਆਇਆ ਇਸ ਵਾਰ,
ਬ੍ਰੌਂਜ਼ ਮੈਡਲ ਜੀ। ਹਾਂਜੀ।
ਤੇ ਕੀ ਸੋਚਿਆ ਹੁਣ ਅੱਗੇ ਕੀ ਕੁਝ ਕਰਨਾ ਹੈ?
ਅੱਗੇ ਜੂਨੀਅਰ ਵਿੱਚ ਜਾ ਕੇ, ਸੀਨੀਅਰ ਜਾ ਕੇ ਸੀਨੀਅਰ 'ਚ ਜਾ ਕੇ ਉੱਥੋਂ ਇੰਟਰਨੈਸ਼ਨਲ 'ਚੋਂ ਮੈਡਲ ਲੈਣਾ, ਇਹੀ ਸੋਚ ਹੈ। ਹਾਂਜੀ।
ਸਰਪੰਚ ਸਾਹਿਬ, ਕਿਵੇਂ ਦਾ ਲੱਗਿਆ? ਬੱਚੇ ਬੜੇ ਹੀ ਅੱਜ ਖੁਸ਼ ਨੇ ਅੱਜ।
ਪਹਿਲਾਂ ਜੀ ਬਹੁਤ ਬਹੁਤ ਵਧਾਈਆਂ ਸਾਰੇ ਕੋਚਾਂ ਨੂੰ ਵੀ ਅਤੇ ਜੋ ਪਲੇਅਰ ਖੇਡ ਕੇ ਆਏ, ਬਹੁਤ ਬਹੁਤ ਵਧਾਈਆਂ। ਹਾਂ, ਜਿਵੇਂ ਕਿ ਅਖਾੜੇ ਦੀਆਂ ਪਹਿਲਾਂ ਵੀ ਪ੍ਰਾਪਤੀਆਂ, ਅਖਾੜੇ ਨੇ ਬਹੁਤ ਵੱਡੇ ਭਲਵਾਨ ਦਿੱਤੇ, ਜਿਵੇਂ ਓਲੰਪਿਕ ਵੀ ਖੇਡੇ ਆ, ਉਵੇਂ ਇਹ ਭਲਵਾਨ, ਸਾਨੂੰ ਉਮੀਦ ਹੈ ਇਹ ਵੀ ਓਲੰਪਿਕ ਖੇਡਣਗੇ।
ਹਾਂਜੀ ਹਾਂਜੀ ਬਾਕੀ ਬਹੁਤ ਬਹੁਤ ਵਧਾਈਆਂ ਸਾਰੇ ਅਖਾੜੇ ਨੂੰ ਹੀ, ਸਾਰੇ ਪ੍ਰਬੰਧ ਪ੍ਰਬੰਧਕਾਂ ਨੂੰ ਬਹੁਤ ਬਹੁਤ ਵਧਾਈਆਂ। ਬਹੁਤ ਵੱਡੀ ਪ੍ਰਾਪਤੀ ਹੈ, ਕਿਉਂਕਿ ਫਿਊਚਰ ਹੈ ਇਹ, ਅੱਗੇ ਜਾ ਕੇ ਓਲੰਪਿਕ 'ਚ ਵੀ ਇਹ ਪਾਰਟ ਮੈਡਲ ਜਿੱਤਣਗੇ।
ਕੋਚ ਸਾਹਿਬ ਸਾਡੇ ਨਾਲ ਮੌਜੂਦ। ਕੋਚ ਸਾਹਿਬ, ਬੱਚਿਆਂ ਦੀ ਪ੍ਰੋਫਾਈਲ ਕਿਸ ਤਰੀਕੇ ਦੀ ਹੈ, ਕੀ ਕੁਝ ਖੇਡ ਕੇ ਆਏ ਨੇ, ਪੂਰਾ ਟੂਰਨਾਮੈਂਟ ਕਿਸ ਤਰੀਕੇ ਦਾ?
ਹਾਂਜੀ, ਪਹਿਲਾਂ ਤਾਂ ਮੈਂ ਦੱਸਦਾ ਕਿ ਬਾਬਾ ਫਰੀਦ ਕੁਸ਼ਤੀ ਅਖਾੜਾ ਜਿਹੜਾ ਕਿ ਬਹੁਤ ਹੀ ਪੁਰਾਣਾ ਚੱਲ ਰਿਹਾ। ਮੈਂ ਜਿਹੜੀ ਚੌਥੀ ਪੀੜ੍ਹੀ ਆ ਜਿਹੜਾ ਕੋਚ ਐਜ਼ ਆ ਕਰ ਰਿਹਾ। ਪਹਿਲਾਂ ਜਗਦੀਪ ਕੋਚ ਸਾਹਿਬ ਨੇ ਅਖਾੜਾ ਸ਼ੁਰੂ ਕੀਤਾ ਸੀ ਅਤੇ ਰਿਆਸਤੀ ਸਾਹਿਬ ਉਹਨਾਂ ਦੇ ਨਾਲ ਸੀ, ਅਤੇ ਉਹ ਤੋਂ ਬਾਅਦ ਦੇ ਵਿੱਚ ਹਰਗੋਬਿੰਦ ਕੋਚ ਸਾਹਿਬ, ਇੰਦਰਜੀਤ, ਉਹ ਤੋਂ ਬਾਅਦ ਦੇ ਵਿੱਚ ਹੁਣ ਅਸੀਂ ਤਿੰਨ ਕੋਚ ਕੰਮ ਕਰ ਰਹੇ ਹਾਂ, ਗੁਰਪ੍ਰੀਤ ਅਤੇ ਨਾਲ ਮੇਰੇ ਨਵਜੀਤ ਬਾਂਗੜ ਅਤੇ ਦਲਜੀਤ ਮੈਡਮ। ਅਤੇ ਬਹੁਤ ਵਧੀਆ ਜਿਹੜਾ ਸਾਰੇ ਅਖਾੜੇ ਦਾ ਜਿਹੜਾ ਤਾਲਮੇਲ ਆ ਆਪਸ ਦੇ ਵਿੱਚ ਆ ਅਤੇ ਵਧੀਆ ਬੱਚੇ ਅਚੀਵਮੈਂਟ ਪੈਦਾ ਕਰ ਰਹੇ ਆ। ਅਤੇ ਵਰਲਡ ਪੁਲਿਸ ਤੋਂ ਮੈਡਲ ਲੈ ਕੇ ਆਇਆ ਗਾ ਸ਼ਮਸ਼ੇਰ ਸਿੰਘ, ਪਿਛਲੇ ਚੌਦਾਂ ਸਾਲਾਂ ਤੋਂ ਅਖਾੜੇ 'ਚ ਹੀ ਰਹਿੰਦਾ ਸੀ ਅਤੇ ਇੱਥੋਂ ਹੀ ਵਧੀਆ ਇਹਨੇ ਅਚੀਵਮੈਂਟ ਜਿਹੜੀ ਪ੍ਰਾਪਤ ਕੀਤੀ ਆ। ਬਹੁਤ ਹੀ ਗਰੀਬੀ ਤੋਂ ਉੱਠ ਕੇ ਇਹ ਮੁੰਡੇ ਨੇ ਆਪਦੀ ਮਿਹਨਤ ਦਿਖਾਈ ਆ ਅਤੇ ਆਪਦਾ ਜਿਹੜਾ ਰੰਗ ਲਿਆਈ ਮਿਹਨਤ। ਅਤੇ ਉਹ ਪ੍ਰਨਾਮ ਸਿੰਘ ਆ ਜਿਹੜਾ ਮੁੰਡਾ, ਉਹ ਵੀ ਪਿਛਲੇ ਸੱਤ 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 ਅੱਠ ਸਾਲ ਤੋਂ ਮਿਹਨਤ ਕਰ ਰਿਹਾ ਅਤੇ ਅੰਡਰ ਫਿਫਟੀਨ ਦੇ ਵਿੱਚ ਜਿਹੜਾ ਕਜ਼ਾਕਿਸਤਾਨ ਦੇ ਵਿੱਚੋਂ ਬ੍ਰੌਂਜ਼ ਮੈਡਲ ਲੈ ਕੇ ਆਇਆ। ਪੰਜਾਬ ਦਾ ਇਕੱਲਾ ਹੀ ਮੁੰਡਾ ਜਿਹੜਾ ਸੀਗਾ ਇਹ ਸਿਲੈਕਟ ਹੋਇਆ ਸੀ ਨੈਸ਼ ਇੰਟਰਨੈਸ਼ਨਲ ਦੇ ਲਈ, ਅਤੇ ਇੱਕ ਹੀ ਦੋ ਮੁੰਡੇ ਬੱਚਿਆਂ ਦੇ ਮੈਡਲ ਆਏ ਪੂਰੀ ਟੀਮ ਦੇ ਵਿੱਚੋਂ, ਉਹਦੇ 'ਚ ਇੱਕ ਆਪਣਾ ਬੱਚੇ ਦਾ ਮੈਡਲ ਆਇਆ। ਬਹੁਤ ਵੱਡੀ ਗੱਲ ਹੈ।
ਸਰ, ਕੀ ਲੱਗ ਰਿਹਾ, ਬੱਚਿਆਂ ਨੇ ਬੜਾ ਮਾਣ ਵਧਾਇਆ ਅੱਜ?
ਅੱਜ ਮੈਂ ਦੋਨੇ ਪਹਿਲਵਾਨਾਂ ਨੂੰ ਜਿੱਥੇ ਵਧਾਈ ਦਿੰਦਾ, ਕੋਚ ਸਾਹਿਬਾਨ ਤੇ ਇਹਨਾਂ ਦੇ ਪਰਿਵਾਰਾਂ ਨੂੰ ਵਧਾਈ ਦਿੰਦਾ। ਬਾਬਾ ਫਰੀਦ ਅਖਾੜਾ ਇਕੱਲੇ ਫਰੀਦਕੋਟ 'ਚ ਨਹੀਂ, ਪੂਰੇ ਦੇਸ਼ 'ਚ ਇਸ ਦਾ ਨਾਮ ਹੈ। ਬਾਬਾ ਫਰੀਦ ਅਖਾੜੇ ਨੇ ਬੜੇ ਪਹਿਲਵਾਨ ਦਿੱਤੇ, ਓਲੰਪਿਕ 'ਚ, ਏਸ਼ੀਆ ਗੇਮ 'ਚ ਵੱਡੇ ਵੱਡੇ ਮੈਡਲ ਲੈ ਕੇ ਅੱਜ ਵੀ ਇੱਥੋਂ ਦੇ ਪਹਿਲਵਾਨ ਚੰਗੀਆਂ ਪੋਸਟਾਂ ਤੇ ਨੇ, ਜਿਹੜੇ ਅਵਸਰ ਦਿੱਤੇ ਨੇ। ਪਰ ਮੈਨੂੰ ਬੜੇ ਮਾਣ ਨਾਲ ਮੈਂ ਕਹਿ ਸਕਦਾ ਵੀ ਬਾਬਾ ਫਰੀਦ ਅਖਾੜੇ ਨਾਲ ਮੇਰੇ ਪਿਤਾ ਸਵਰਗਵਾਸੀ ਸਾਹਿਬ ਤਾਰ ਸਿੰਘ ਬਰਾੜ ਜੀ ਦਾ ਬੜਾ ਗਹਿਰਾ ਸੰਬੰਧ ਰਿਹਾ। ਉਹ ਹਮੇਸ਼ਾ ਇੱਥੇ ਆਉਂਦੇ ਵੀ ਰਹੇ। ਇਸ ਜਦੋਂ ਵੀ ਉਹਨਾਂ ਦੀ ਕਿਤੇ ਸਰਕਾਰੀ ਗੱਲ ਚੱਲੀ, ਚਾਹੇ ਹਾਈ ਕੋਰਟ 'ਚ ਬੜੇ ਲੰਮੇ ਸਮੇਂ ਤੋਂ ਇਸ ਦਵਾਰ ਦਾ ਪੀਆਰਟੀਸੀ ਦਾ ਕੇਸ ਚੱਲਦਾ ਸੀ, ਤੇ ਉਹ ਕੇਸ ਵੀ ਉਹਨਾਂ ਜਦੋਂ ਪੀਆਰਟੀਸੀ ਦੇ ਚੇਅਰਮੈਨ ਬਣੇ ਤੇ ਉਹ ਦੀਵਾਰ ਦਾ ਵੀ ਮਸਲਾ ਹੱਲ ਕਰਾ ਕੇ ਦਿੱਤਾ ਤੇ ਲੱਖਾਂ ਰੁਪਈਆ ਇਸ ਅਖਾੜੇ ਦੀ ਬਿਲਡਿੰਗ ਨੂੰ ਬਣਾ ਕੇ ਦਿੱਤਾ। ਤੇ ਮੈਂ ਇਹਨਾਂ ਨੂੰ ਅੱਗੇ ਵੀ ਅਖਾੜੇ ਦੇ ਜਿੰਨੇ ਵੀ ਅਹੁਦੇਦਾਰ ਹੈ, ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ, ਜਿੱਥੇ ਵੀ ਮੇਰੀ ਲੋੜ ਸਮਝਣਗੇ ਮੈਂ ਹਾਜ਼ਰ ਹਾਂ।
ਅਮਨ ਜੀ, ਕਿੱਦਾਂ ਦਾ ਲੱਗਾ ਅੱਜ ਬੱਚੇ ਛੋਟੇ ਛੋਟੇ ਮੈਡਲ ਲੈ ਕੇ ਆਏ?
ਅ, ਬੜੀ ਖੁਸ਼ੀ ਦੀ ਗੱਲ ਆ। ਪਹਿਲਾਂ ਤਾਂ ਫਰੀਦਕੋਟ ਵਾਸੀਆਂ ਨੂੰ ਅੱਜ ਦੇ ਇਸ ਦਿਹਾੜੇ ਦੇ ਉੱਪਰ ਬਹੁਤ ਬਹੁਤ ਮੁਬਾਰਕਾਂ। ਇੱਕ ਵਾਰ ਫੇਰ ਜਿਹੜਾ ਹੈਗਾ ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜੇ ਦਾ ਨਾਮ ਦੁਨੀਆ ਦੇ ਵਿੱਚ ਰੌਸ਼ਨ ਹੋਇਆ। ਅਮਰੀਕਾ ਵਰਗੀ ਧਰਤੀ ਦੇ ਉੱਤੇ ਸਾਡੇ ਇੱਕ ਫਰੀਦਕੋਟ ਛੋਟੇ ਜਿਹੇ ਸ਼ਹਿਰ ਦੇ ਇੱਕ ਨੌਜਵਾਨ ਨੇ ਮੈਡਲ ਲੈ ਕੇ ਆਂਦਾ, ਬਹੁਤ ਵਧੀਆ ਖੁਸ਼ੀ ਦੀ ਗੱਲ ਆ। ਇਸੇ ਹੀ ਅਖਾੜੇ ਦਾ ਪਹਿਲਵਾਨ ਗੁਰਬਿੰਦਰ ਸਿੰਘ ਪਿਰਤਾ ਜਦੋਂ ਓਲੰਪਿਕ ਦੇ ਵਿੱਚ ਗਏ ਸੀਗੇ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਇੱਕੋ ਇੱਕ ਰੈਸਲਰ ਸੀ ਜਿਹੜਾ ਉਹ ਵੀ ਪੰਜਾਬ ਦਾ ਸੀ, ਜਿਹੜਾ ਸਿਲੈਕਟ ਹੋ ਕੇ ਉੱਥੇ ਗਿਆ ਸੀ। ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜੇ ਦਾ ਜਿਹੜਾ ਹੈਗਾ ਉਹ ਅੱਜ ਇੱਕ ਵਾਰ ਫੇਰ ਜਿਹੜਾ ਹੈਗਾ ਨਾਮ ਰੌਸ਼ਨ ਕੀਤਾ ਸ਼ਮਸ਼ੇਰ ਸਿੰਘ ਤੇ ਪ੍ਰਨਾਮ ਸਿੰਘ ਨੇ, ਜਿਹੜਾ ਮੈਡਲ ਲੈ ਕੇ ਆਏ ਨੇ। ਔਰ ਵਰਲਡ ਪੁਲਿਸ ਦੇ ਵਿੱਚੋਂ ਮੈਡਲ ਲੈ ਕੇ ਆਉਣਾ ਆਪਦੇ ਆਪ 'ਚ ਇੱਕ ਬਹੁਤ ਵੱਡੀ ਅਚੀਵਮੈਂਟ ਆ, ਜਿਹਦੇ 'ਚ ਜਿਹੜਾ ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ, ਫਰੀਦਕੋਟ ਦੇ ਹਰ ਇੱਕ ਬਸ਼ਿੰਦੇ ਦੀ ਇਹਦੇ ਵਿੱਚ ਕਿਸੇ ਦਾ ਦਸਵੰਧ ਜਿਹੜਾ ਕੋਈ ਦਸ ਰੁਪਈਏ ਆ, ਚਾਹੇ ਦਸ ਹਜ਼ਾਰ ਆ, ਚਾਹੇ ਦਸ ਲੱਖ ਆ, ਔਰ ਬੜੀ ਮਿਹਨਤ ਦੇ ਨਾਲ ਇਹ ਅਖਾੜਾ ਬਣਾਇਆ ਔਰ ਜਿੱਥੋਂ ਉੱਚ ਚੋਟੀ ਦੇ ਜਿਹੜੇ ਹੈਗੇ ਪਹਿਲਵਾਨ ਪੈਦਾ ਹੋ ਰਹੇ ਆ ਤੇ ਦੁਨੀਆ ਦੇ ਵਿੱਚ ਇਸ ਅਖਾੜੇ ਦਾ ਨਾਮ ਆ। ਤੇ ਮੈਂ ਇੱਕ ਵਾਰ ਫੇਰ ਜਿਹੜਾ ਹੈ ਦੋਨਾਂ ਪਹਿਲਵਾਨਾਂ ਨੂੰ, ਇਹਨਾਂ ਦੀ ਦੇਖੋ, ਇਹਨਾਂ ਦੀ ਮਿਹਨਤ ਆ ਤੇ ਕੋਚਾਂ ਦੀ ਮਿਹਨਤ ਆ ਜਿਹੜੀ ਅੱਜ ਰੰਗ ਲੈ ਕੇ ਆਈ ਆ। ਔਰ ਇੱਕ ਵਾਰ ਫੇਰ ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜੇ ਦੀ ਸਮੂਹ ਕਮੇਟੀ, ਸਮੂਹ ਮੈਂਬਰ ਸਾਹਿਬਾਨਾਂ ਵੱਲੋਂ ਫਰੀਦਕੋਟ ਦੇ ਸ਼ਹਿਰ ਦੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਬਰਾੜ ਸਾਹਿਬ, ਹੁਣ ਤੱਕ ਕਿਸ ਤਰੀਕੇ ਦਾ ਰਿਹਾ, ਕਿੰਨੇ ਕੁ ਬੱਚੇ ਦੇ ਚੁੱਕੇ ਹੋ? ਤਾਂ ਬਿਲਕੁਲ, ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤਾਂ ਗੱਲਬਾਤ ਜਿਹੜੀ ਹੈਗੀ ਇਸ ਵਕਤ ਤੁਸੀਂ ਵੇਖ ਸਕਦੇ ਹੋ ਕਿ ਅ, ਜਿਹੜੇ ਪਲੇਅਰ ਪਹੁੰਚੇ ਨੇ ਉਹਨਾਂ ਦਾ ਖੁਸ਼ੀ ਨਾਲ ਜਿਹੜਾ ਹੈਗਾ ਇੱਥੇ ਮੂੰਹ ਮਿੱਠਾ ਕਰਵਾਇਆ ਜਾ ਰਿਹਾ। ਤਾਂ ਤਸਵੀਰਾਂ ਤੁਸੀਂ ਇਸ ਵਕਤ ਇਹ ਫਰੀਦਕੋਟ ਤੋਂ ਵੇਖ ਰਹੇ, ਜਿੱਥੇ ਕਿ ਹਾਲ ਦੀ ਘੜੀ ਦੋਨੇ ਰੈਸਲਰ ਜਿਹੜੇ ਨੇ ਪਹੁੰਚੇ ਨੇ, ਉਹਨਾਂ ਦਾ ਇੱਥੇ ਇਸ ਵਕਤ ਅ, ਸਵਾਗਤ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।